ਅੱਜ ਹੈ ਜੀ ਲੋਹੜੀ ਦਾ ਤਿਉਹਾਰ। ਤੁਹਾਨੂੰ, ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਤਕਰੀਬਨ ਤੁਹਾਨੂੰ ਸਾਰੇ ਨੇ, ਰਿਸ਼ਤੇਦਾਰਾਂ ਨੇ, ਯਾਰਾਂ ਦੋਸਤਾਂ ਨੇ ਤੇ ਪਰਿਵਾਰ ਮੈਂਬਰਾਂ ਨੇ ਵਧਾਈਆਂ ਜ਼ਰੂਰ ਦਿੱਤੀਆਂ ਹੋਣਗੀਆਂ। ਲੋਹੜੀ ਦਾ ਪੂਰਾ ਇਤਿਹਾਸ ਕੀ ਹੈ, ਇਹ ਤਕਰੀਬਨ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਲੋਹੜੀ ਦਾ ਨਾਮ ਸੁਣਦੇ ਆਪਣੇ ਦਿਮਾਗ ਦੇ ਵਿੱਚ ਸਿਰਫ ਇੱਕੋ ਗੱਲ ਆਉਂਦੀ ਹੈ ਕਿ ਲੋਹੜੀ ਸਿਰਫ ਉਹ ਜ਼ਿਆਦਾ ਖੁਸ਼ੀ ਨਾਲ ਮਨਾਉਂਦੇ ਹਨ ਕਿ ਜਿਨ੍ਹਾਂ ਦੇ ਘਰ ਕੋਈ ਪੁੱਤਰ ਹੋਇਆ ਹੋਵੇ। ਪਰ ਜੇ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਪਹਿਲੀ ਜਿਹੜੀ ਲੋਹੜੀ ਮਨਾਈ ਗਈ ਸੀ ਇਤਿਹਾਸ ਦੇ ਵਿੱਚ, ਉਹ ਪੁੱਤਰਾਂ ਦੀ ਨਹੀਂ, ਸਗੋਂ ਕੁੜੀਆਂ ਦੇ ਨਾਮ ਤੋਂ ਸ਼ੁਰੂ ਹੁੰਦੀ ਹੈ। ਲੋਹੜੀ ਦੇ ਨਾਮ ਤੇ ਇੱਕ ਤੱਥ ਗੀਤ ਗਾਇਆ ਜਾਂਦਾ ਹੈ ਲੋਹੜੀ ਦੇ ਉੱਪਰ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ। ਕੌਣ ਸੀ ਸੁੰਦਰ ਮੁੰਦਰੀ ਤੇ ਦੁੱਲਾ ਭੱਟੀ ਵਾਲਾ ਕੌਣ ਸੀ? ਅਕਬਰ ਦੇ ਰਾਜ ਦੇ ਵਿੱਚ ਦੁੱਲਾ ਭੱਟੀ ਵਾਲਾ ਇੱਕ ਬਾਗੀ ਇਨਸਾਨ ਸੀ। ਆਮ ਲੋਕਾਂ ਦੇ ਲਈ ਉਹ ਮਸੀਹਾ ਸੀ। ਜਿਹੜਾ ਵੀ ਲੁੱਟ ਦਾ ਸਮਾਨ ਉਹ ਲੁੱਟਦਾ ਸੀ, ਉਹ ਆਮ ਲੋਕਾਂ ਦੇ ਵਿੱਚ ਵੰਡ ਦਿੰਦਾ ਹੁੰਦਾ ਸੀ। ਤਾਂ ਉਸ ਟਾਈਮ ਦੇ ਵਿੱਚ ਇੱਕ ਬ੍ਰਾਹਮਣ ਦੇ ਦੋ ਕੁੜੀਆਂ ਸੀ, ਜਿਨ੍ਹਾਂ ਦਾ ਨਾਮ ਸੀ ਸੁੰਦਰੀ ਤੇ ਮੁੰਦਰੀ। ਉਸ ਟਾਈਮ ਦਾ ਜਿਹੜਾ ਸ਼ਾਸਨ ਕਰਨ ਵਾਲੇ ਨੂੰ ਜਦੋਂ ਪਤਾ ਲੱਗਾ ਕਿ ਇਸ ਬ੍ਰਾਹਮਣ ਦੇ ਦੋ ਬਹੁਤ ਸੁੰਦਰ ਜਿਹੜੀਆਂ ਲੜਕੀਆਂ ਨੇ, ਜਿਨ੍ਹਾਂ ਦਾ ਨਾਮ ਸੁੰਦਰੀ ਤੇ ਮੁੰਦਰੀ ਸੀ, ਤਾਂ ਉਸਨੇ ਇੱਕ ਸੁਨੇਹਾ ਭੇਜਿਆ ਕਿ ਇਹਨਾਂ ਲੜਕੀਆਂ ਨੂੰ ਜਿਹੜਾ ਮੇਰੇ ਦਰਬਾਰ ਦੇ ਵਿੱਚ ਭੇਜ ਦਿੱਤਾ ਜਾਵੇ, ਇਹਨਾਂ ਦਾ ਵਿਆਹ ਮੈਂ ਆਪੇ ਕਰ ਦਿਆਂਗਾ। ਤਾਂ ਤੁਸੀਂ ਇਹ ਸਮਝ ਹੀ ਸਕਦੇ ਹੋ ਕਿ ਉਸਨੇ ਇਹ ਗੱਲ ਕਿਉਂ ਕਹੀ ਸੀ, ਕਿਉਂਕਿ ਬ੍ਰਾਹਮਣ ਪਰਿਵਾਰ ਜਿਹੜਾ ਉਹ ਗਰੀਬ ਸੀ ਤੇ ਲੜਕੀਆਂ ਦਾ ਵਿਆਹ ਨਹੀਂ ਕਰ ਸਕਦਾ ਸੀਗਾ। ਜਦੋਂ ਇਹ ਗੱਲ ਦਾ ਦੁੱਲਾ ਭੱਟੀ ਨੂੰ ਪਤਾ ਲੱਗਾ ਤਾਂ ਦੁੱਲੇ ਭੱਟੀ ਨੇ ਕਿਹਾ ਕਿ ਇਹ ਤੁਹਾਡੀਆਂ ਨਹੀਂ, ਇਹ ਮੇਰੀਆਂ ਹੀ ਕੁੜੀਆਂ ਨੇ, ਇਹਨਾਂ ਦੀ ਇੱਜ਼ਤ ਵੱਲ ਕੋਈ ਝਾਕ ਨਹੀਂ ਸਕਦਾ। ਤਾਂ ਦੋਨਾਂ ਕੁੜੀਆਂ ਜਿਹੜੀਆਂ ਉਹ ਮੰਗੀਆਂ ਹੋਈਆਂ ਸੀ, ਗਰੀਬੀ ਕਾਰਨ ਜਿਹੜਾ ਉਹਨਾਂ ਦਾ ਵਿਆਹ ਨਹੀਂ ਹੋ ਪਾ ਰਿਹਾ ਸੀ। ਤਾਂ ਦੁੱਲੇ ਭੱਟੀ ਨੇ ਸੁਨੇਹਾ ਭੇਜਿਆ ਕਿ ਤੁਸੀਂ ਵਿਆਹ ਦਾ ਖਰਚੇ ਦੀ ਚਿੰਤਾ ਨਹੀਂ ਕਰਨੀ ਤੇ ਕਿਸੇ ਤੋਂ ਡਰਨਾ ਨਹੀਂ। ਤਾਂ ਉਸ ਟਾਈਮ ਦੇ ਵਿੱਚ ਸ਼ਾਸਨ ਕਰਨ ਤੋਂ ਤਕਰੀਬਨ ਹਰ ਕੋਈ ਡਰਦਾ ਹੁੰਦਾ ਸੀ ਤੇ ਜਿਨ੍ਹਾਂ ਨਾਲ ਉਹਨਾਂ ਦਾ ਸ਼ਗਨ ਪਿਆ ਹੋਇਆ ਸੀ, ਉਹ ਵੀ ਉਸ ਟਾਈਮ ਦੇ ਸ਼ਾਸਨ ਤੋਂ ਡਰਦੇ ਸੀ। ਤਾਂ ਡਰਦੇ ਮਾਰੇ ਉਹਨਾਂ ਨੇ ਦਿਨ ਦੀ ਬਜਾਏ ਰਾਤ ਦਾ ਵਿਆਹ ਜਿਹੜਾ ਰੱਖਣਾ ਉਹ ਸਹੀ ਸਮਝਿਆ। ਤਾਂ ਜਦੋਂ ਉਹਨਾਂ ਨੇ ਜੰਗਲ ਦੇ ਵਿੱਚ ਇੱਕ ਵਿਆਹ ਰੱਖਣ ਦਾ ਸੋਚਿਆ, ਤਾਂ ਉਹਨਾਂ ਜਦੋਂ ਰਾਤ ਨੂੰ, ਕਿਉਂਕਿ ਉਹ ਮੰਦਰ ਦੇ ਵਿੱਚ ਤਾਂ ਕਿਤੇ ਜਾ ਨਹੀਂ ਸਕਦੇ ਸੀਗੇ, ਕਿਉਂਕਿ ਉਸ ਟਾਈਮ ਦੇ ਵਿੱਚ ਉਹਨਾਂ ਦਾ ਸ਼ਾਸਨ ਸੀ, ਮੰਦਰਾਂ ਦੇ ਵਿੱਚ ਕਿਤੇ ਜਾਂਦੇ, ਕਿਉਂਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸੀ, ਮੰਦਰ ਦੇ ਵਿੱਚ ਜਾਂਦੇ ਤਾਂ ਉਹ ਹਾਕਮ ਨੂੰ ਪਤਾ ਜ਼ਰੂਰ ਲੱਗ ਜਾਣਾ ਸੀ, ਕਿਉਂਕਿ ਉਹ ਬਹੁਤ ਨਿਰਦਈ ਬੰਦਾ ਸੀ। ਤਾਂ ਉਹਨਾਂ ਨੇ ਜੰਗਲ ਦੇ ਵਿੱਚ ਵਿਆਹ ਰੱਖਣ ਦਾ ਜਿਹੜਾ ਨਿਰਣੇ ਲਿਆ। ਜੇ ਉਹ ਜੰਗਲ ਦੇ ਵਿੱਚ ਅੱਗ ਬਾਲਦੇ ਸੀ, ਕਿਉਂਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸੀ, ਉਹਨਾਂ ਦੇ ਫੇਰੇ ਹੁੰਦੇ ਹਨ ਹਿੰਦੂ ਪਰਿਵਾਰ ਦੇ ਵਿੱਚ, ਜੇ ਉਹ ਅੱਗ ਬਾਲਦੇ ਜੰਗਲ ਦੇ ਵਿੱਚ, ਤਾਂ ਉਹਨਾਂ ਦੇ ਜਿਹੜਾ ਸ਼ਾਸਕਾਰ ਸੀਗਾ, ਉਹਨੂੰ ਪਤਾ ਜ਼ਰੂਰ ਲੱਗ ਜਾਣਾ ਸੀਗਾ। ਤਾਂ ਕਰਕੇ ਜਦੋਂ ਜੰਗਲ ਦੇ ਵਿੱਚ ਅੱਗ ਬਾਲੀ ਗਈ ਤਾਂ ਪਿੰਡ ਦੇ ਲੋਕਾਂ ਨੇ ਵੀ ਹਰੇਕ ਘਰ ਦੇ ਮੂਹਰੇ ਜਿਹੜੀ ਅੱਗ ਉਹ ਬਾਲੀ, ਤਾਂ ਕਿ ਉਹਨਾਂ ਨੂੰ ਭੁਲੇਖਾ ਪਾ ਦਿੱਤਾ ਜਾਵੇ। ਤਾਂ ਅੱਗੋਂ ਵੀ ਪਰਿਵਾਰ ਜਿਹੜਾ ਗਰੀਬ ਸੀ, ਜਦੋਂ ਲੋਕ ਤੱਤ ਗੀਤ ਦੇ ਵਿੱਚ ਆਉਂਦਾ ਹੈ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ ਤੇ ਸੇਰ ਸ਼ੱਕਰ ਪਾਈ। ਤਾਂ ਸ਼ਗਨ ਦੇ ਪੱਖੋਂ ਦੁੱਲੇ ਭੱਟੀ ਨੇ ਸੇਰ ਸੇਰ ਜਿਹੜੀ ਉਹ ਸ਼ੱਕਰ ਪਾਈ ਸੀ। ਇਸ ਕਰਕੇ ਹੀ ਦੁੱਲੇ ਭੱਟੀ ਦਾ ਜਿਹੜਾ ਐਡਾ ਵੱਡਾ ਨਾਮ ਉਹ ਲੋਹੜੀ ਦੇ ਤਿਉਹਾਰ ਨਾਲ ਜੁੜਦਾ ਹੈ। ਲੋਹੜੀ, ਉਸ ਤੋਂ ਬਾਅਦ ਹੀ ਜਿਹੜੀ ਲੋਹੜੀ ਦੀ ਰਸਮ ਇਹ ਸ਼ੁਰੂ ਹੋ ਗਈ ਸੀ।